ਅੱਜ ਤੁਹਾਨੂੰ ਮੋਗੇ ਦਾ ਇੱਕ ਅਜਿਹਾ ਥਾਣਾ ਦਿਖਾਵਾਂਗੇ ਜਿਸ ਦੀਆਂ ਛੱਤਾਂ ਡਿੱਗਣ ਕਿਨਾਰੇ ਨੇ। ਇਹ ਬਿਲਡਿੰਗ ਜਿਹੜੀ ਉੱਨੀ ਸੌ ਪੰਜਾਹ ਦੇ ਵਿੱਚ ਜਿਹੜੀ ਬਣੀ ਸੀ, ਜਿਸ ਨੂੰ ਅਨਸੇਫ ਜਿਹੜਾ ਘੋਸ਼ਿਤ ਕੀਤਾ ਗਿਆ ਹੈ।
ਬਿਲਕੁਲ ਜੀ, ਬਾਰਿਸ਼ ਦੇ ਦਿਨ ਸਾਰਾ ਥਾਣਾ ਚੋਈ ਜਾਂਦਾ।
ਕਿਉਂਕਿ ਮੇਰੇ ਤੇ ਮੇਰੇ ਹਿਸਾਬ ਨਾਲ ਪਹਿਲੀ ਬਾਰਿਸ਼ ਹੀ ਪਈ ਹੈ ਤੇ ਥਾਣੇ ਦਾ ਆਹ ਹਾਲ ਹੋ ਗਿਆ। ਜੇਕਰ ਬਾਰਿਸ਼ਾਂ ਜ਼ਿਆਦੀਆਂ ਪਈਆਂ ਤਾਂ ਹੋ ਸਕਦਾ ਕਿ ਇਹ ਬਿਲਡਿੰਗ ਜਿਹੜੀ ਹੈ ਡਿੱਗ ਵੀ ਸਕਦੀ ਹੈ।
ਅੱਜ ਤੁਹਾਨੂੰ ਮੋਗੇ ਦਾ ਇੱਕ ਅਜਿਹਾ ਥਾਣਾ ਦਿਖਾਵਾਂਗੇ ਜਿਸ ਦੀਆਂ ਛੱਤਾਂ ਡਿੱਗਣ ਕਿਨਾਰੇ ਨੇ। ਜਦੋਂ ਥੋੜ੍ਹੀ ਜਿਹੀ ਬਾਰਿਸ਼ ਆਉਂਦੀ ਆ ਤਾਂ ਅੰਦਰ ਤਲਾਅ ਦਾ ਰੂਪ ਧਾਰਨ ਕਰ ਜਾਂਦਾ। ਸਮੇਂ-ਸਮੇਂ ਤੇ ਜਿਹੜਾ ਜਿਹੜਾ ਲਿਖ ਕੇ ਵੀ ਜਿਹੜਾ ਸਰਕਾਰ ਨੂੰ ਭੇਜਿਆ ਗਿਆ ਕਿ ਇਸ ਥਾਣੇ ਵੱਲ ਜਿਹੜਾ ਧਿਆਨ ਦਿੱਤਾ ਜਾਵੇ। ਇਸ ਬਿਲਡਿੰਗ ਦੇਖ ਸਕਦੇ ਹੋ ਜਿੱਥੇ ਬੈਠ ਕੇ ਮੁਲਾਜ਼ਮ ਜਿਹੜੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨੇ, ਮਸਲੇ ਹੱਲ ਕਰਦੇ ਨੇ। ਇਹ ਬਿਲਡਿੰਗ ਜਿਹੜੀ ਉੱਨੀ ਸੌ ਪੰਜਾਹ ਦੇ ਵਿੱਚ ਜਿਹੜੀ ਬਣੀ ਸੀ, ਜਿਸ ਨੂੰ ਅਨਸੇਫ ਜਿਹੜਾ ਘੋਸ਼ਿਤ ਕੀਤਾ ਗਿਆ ਹੈ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਜਿਹੜੀ ਬਿਲਡਿੰਗ ਆ ਬੁਰੀ ਤਰ੍ਹਾਂ ਨਾਲ ਜਿਹੜੀ ਖਸਤਾ ਹੋ ਚੁੱਕੀ ਹੈ। ਜਿਹੜੇ ਉਹਦੇ ਜਿਹੜੇ ਸਰੀਏ ਆ ਛੱਤਾਂ ਦੇ ਜਿਹੜੇ ਉਹ ਨਿਕਲ ਰਹੇ ਨੇ। ਜਿਹੜੀ ਛੱਤ ਆ ਹਰੇਕ ਛੱਤ ਜਿਹੜੀ ਉਹਦੀ ਚੋਂ ਰਹੀ ਹੈ ਤੇ ਰਿਕਾਰਡ ਆ ਜਿਹੜਾ ਉਹ ਵੀ ਕਈ ਥਾਵਾਂ ਤੇ ਜਿਹੜਾ ਆਪਾਂ ਜਿਹੜਾ ਭਿੱਜ ਰਿਹਾ। ਪਰ ਜਿਹੜਾ ਮੇਨ ਜਿਹੜਾ ਮੁਨਸ਼ੀ ਸਾਹਿਬ ਦਾ ਕਮਰਾ, ਉੱਥੇ ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜਾ ਰਿਕਾਰਡ ਨੂੰ ਬਚਾਉਣ ਵਾਸਤੇ ਜਿਹੜਾ ਛੱਤ ਦੇ ਉੱਪਰ ਜਿਹੜੀ ਤਰਪਾਲ ਆ ਪਾਈ ਹੋਈ ਆ, ਪਰ ਜਿਹੜੇ ਮੁਲਾਜ਼ਮ ਨੇ ਜੋਖਮ 'ਚ ਜਾਨ ਜਿਹੜੀ ਪਾ ਕੇ ਆਪਣੀ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਦੇ ਨੇ। ਆ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉੱਨੀ ਸੌ ਪੰਜਾਹ ਦੀ ਜਿਹੜੀ ਇਹ ਬਿਲਡਿੰਗ ਆ ਬਣੀ ਹੋਈ ਹੈ ਤੇ ਜਿਸ ਨੂੰ ਅਨਸੇਫ ਜਿਹੜਾ ਘੋਸ਼ਿਤ ਕੀਤਾ ਜਾ ਚੁੱਕਿਆ। ਤੇ ਤਸਵੀਰਾਂ ਦੇ ਵਿੱਚ ਫਿਰ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਆ ਉਹ ਜਦੋਂ ਥੋੜ੍ਹੀ ਜਿਹੀ ਬਾਰਿਸ਼ ਆਉਂਦੀ ਹੈ ਤੇ ਅੰਦਰ ਜਿਹੜਾ ਪਾਣੀ ਆ ਉਹ ਖੜ੍ਹ ਜਾਂਦਾ। ਇਹ ਇੱਕ ਪਾਸੇ ਆਈਓ ਸਾਹਿਬ ਬੈਠਦੇ ਨੇ ਜਿੱਥੇ ਲੋਕਾਂ ਦੀਆਂ ਦਰਖਾਸਤਾਂ ਲਈਆਂ ਜਾਂਦੀਆਂ ਨੇ, ਉਹਨਾਂ ਦੇ ਬਿਆਨ ਦਰਜ ਕੀਤੇ ਜਾਂਦੇ ਨੇ। ਇਹ ਉਹ ਕਮਰਾ ਹੈ, ਉਸ ਕਮਰੇ ਦੇ ਵਿੱਚ ਵੀ ਜਿਹੜਾ ਪਾਣੀ ਆ ਖੜ੍ਹਾ ਤੇ ਇੱਧਰ ਦੂਸਰੇ ਪਾਸੇ ਜਿਹੜਾ ਐਸ ਐਚ ਓ ਸਾਹਿਬ ਬੈਠਦੇ ਨੇ। ਇਹ ਐਸ ਐਚ ਓ ਸਾਹਿਬ ਦਾ ਕਮਰਾ ਨੇ, ਕਮਰਾ ਦੇਖ ਸਕਦੇ ਹੋ ਐਸ ਐਚ ਓ ਸਾਹਿਬ ਦਾ ਕਮਰਾ ਜਿਹੜਾ ਕਿ ਬੁਰੀ ਤਰ੍ਹਾਂ ਦੇ ਨਾਲ ਜਿਹੜੀ ਛੱਤ ਆ ਉਹਦੇ ਸਰੀਏ ਨਿਕਲ ਪਏ ਨਿਕਲੇ ਹੋਏ ਨੇ ਤੇ ਜਿਹੜਾ ਕਿਸੇ ਵੀ ਟਾਈਮ ਜਿਹੜੀ ਛੱਤ ਆ ਉਹ ਡਿੱਗ ਸਕਦੀ ਆ, ਵੱਡੇ ਹਾਦਸੇ ਦਾ ਰੂਪ ਧਾਰਨ ਜਿਹੜੀ ਇਹ ਛੱਤ ਕਰ ਸਕਦੀ ਹੈ। ਸਾਰੀਆਂ ਛੱਤਾਂ ਹੀ ਜਿਹੜੀਆਂ ਇਸ ਥਾਣੇ ਦੀਆਂ ਤਰਸਯੋਗ ਹਾਲਤ ਦੇ ਵਿੱਚ ਨੇ। ਅਸੀਂ ਜਿਹੜੇ ਅਧਿਕਾਰੀ ਆ ਉਹਨਾਂ ਦੇ ਨਾਲ ਵੀ ਜਿਹੜੀ ਗੱਲ ਬਾਤ ਕਰਾਂਗੇ ਕਿ ਸਰ ਇਮਾਰਤ ਆ ਜਿਹੜੀ ਉਹ ਬੜੀ ਤਰਸਯੋਗ ਹਾਲਤ।
ਬਿਲਕੁਲ ਜੀ, ਬਾਰਿਸ਼ ਦੇ ਦਿਨ ਸਾਰਾ ਥਾਣਾ ਚੋਈ ਜਾਂਦਾ।
ਸਰ ਕਾਫੀ ਸਰੀਏ ਵੀ ਡਿੱਗੇ ਪਏ, ਸਲੀਪਰ ਵੀ ਡਿੱਗ ਰਹੇ ਨੇ।
ਹਾਂ, ਬਾਰਿਸ਼ ਕਰਕੇ ਉੱਤੋਂ ਸੀਮੈਂਟ ਡਿੱਗ ਰਿਹਾ ਜੀ, ਸਾਰਾ ਚੋਈ ਜਾਂਦਾ।
ਸਰ ਰਿਕਾਰਡ ਵੀ ਕੀਮਤੀ ਆ ਜਿਹੜਾ ਥਾਣੇ ਦਾ।
ਰਿਕਾਰਡ ਤਾਂ ਕੀਮਤੀ ਹੈ, ਸੰਭਾਲ ਰਹੇ ਨੇ ਅਸੀਂ ਆਪਦੇ ਢੰਗ ਨਾਲ ਜੋਗੇ ਹੈਗੇ ਕਰੀ।
ਸਰ ਸਾਰੇ ਕਮਰਿਆਂ ਦੇ ਵਿੱਚ ਪਾਣੀ ਵੀ ਜਿਹੜਾ ਵੜ ਚੁੱਕਿਆ ਜੀ,
ਬਿਲਕੁਲ, ਸਾਰੀਆਂ ਛੱਤਾਂ ਹੀ ਚੋਈ ਜਾਂਦੀਆਂ।
ਸਾਰੇ ਮੇਜ਼ ਵੀ ਪਾਣੀ ਨਾਲ ਭਿੱਜੇ।
ਬਿਲਕੁਲ।
ਸਰ ਲਿਖ ਕੇ ਭੇਜਿਆ ਕੋਈ?
ਲਿਖ ਕੇ ਭੇਜਿਆ ਹੋਇਆ ਸੀ, ਕਹਿੰਦੇ ਜਲਦੀ ਹਾਂ ਲੱਭ ਕੇ।
ਪਹਿਲਾਂ ਤੋਂ ਜਾਨ ਜੋਖਮ 'ਚ ਪਾ ਕੇ ਕੰਮ ਕਰਨਾ।
ਸਮੱਸਿਆ ਤਾਂ ਆਉਂਦੀ ਹੈ, ਕੋਈ ਸਾਹਮਣੇ ਸਾਰਾ ਪਾਣੀ ਕਢਾਇਆ।
ਹਾਂ, ਇਹ ਥਾਣੇ ਦੀ ਬਿਲਡਿੰਗ ਕਾਫੀ ਪੁਰਾਣੀ ਬਣੀ ਹੋਈ ਹੈ ਅਤੇ ਇਹਦੀ ਹਾਲਤ ਵਾਕਈ ਹੀ ਖਸਤਾ ਹੈ ਕਿ ਇਹਦਾ ਪਾਣੀ ਜਿਹੜਾ ਉੱਪਰੋਂ ਛੱਤਾਂ ਤੋਂ ਟਪਕ ਰਿਹਾ, ਜਿਹੜਾ ਜਿੱਥੇ ਜਿੱਥੇ ਤਫਤੀਸ਼ੀ ਅਫਸਰ ਜਾਂ ਮੁਨਸ਼ੀ ਜਾਂ ਕੋਈ ਹੋਰ ਸਟਾਫ ਬਹਿੰਦਾ, ਉਹ ਸਾਰਾ ਯਾਨੀ ਕਿ ਚੋ ਚੋ ਕੇ ਜਿਹੜਾ ਖਸਤਾ ਹਾਲਤ ਹੋਈ ਪਈ ਹੈ, ਰਿਕਾਰਡ ਖਰਾਬ ਹੋ ਰਿਹਾ ਥਾਣੇ ਦਾ।
ਸਰ, ਕੀਮਤੀ ਰਿਕਾਰਡ ਹੁੰਦਾ ਵਿੱਚ ਥਾਣੇ ਦੇ, ਵੱਡੇ ਵ- ਜਿਹੜੇ ਕੇਸ ਆ ਉਹ ਵੀ ਇੱਥੇ ਸ- ਜਿਹੜਾ ਤੁਹਾਡੇ ਕਾਗਜ਼ ਪੱਤਰ ਪਏ ਆ। ਲਗਾਤਾਰ ਜਿਹੜਾ ਪਾਣੀ ਆ ਤ੍ਰਿਪ ਤ੍ਰਿਪ ਚੂੰ ਰਿਹਾ। ਅਜੇ ਤਾਂ ਬਾਰਿਸ਼ ਵੀ ਥੋੜ੍ਹੀ ਆਈ ਆ, ਫਿਰ ਵੀ ਪਾਣੀ ਪੂਰਾ ਜਿਹੜਾ ਕਮਰਿਆਂ ਦੇ ਵਿੱਚ ਖੜਾ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਅੱਜ ਤੇ ਮੇਰੇ ਮੇਰੇ ਹਿਸਾਬ ਨਾਲ ਪਹਿਲੀ ਬਾਰਿਸ਼ ਹੀ ਪਈ ਹੈ ਅਤੇ ਥਾਣੇ ਦਾ ਆਹ ਹਾਲ ਹੋ ਗਿਆ। ਜੇਕਰ ਬਾਰਿਸ਼ਾਂ ਜ਼ਿਆਦੀਆਂ ਪਈਆਂ ਤਾਂ ਹੋ ਸਕਦਾ ਕਿ ਇਹ ਬਿਲਡਿੰਗ ਜਿਹੜੀ ਹੈ ਡਿੱਗ ਵੀ ਸਕਦੀ ਹੈ, ਇਸ ਹਾਲਤ ਦੇ ਵਿੱਚ ਹੈ ਬਿਲਡਿੰਗ। ਜਿਹੜਾ ਰਿਕਾਰਡ ਹੈ ਉਹ ਹਾਂ ਖਸਤਾ ਮਤਲਬ ਪਿਆ ਹੈ, ਪਰ ਉਹਦੇ ਪਾਣੀ ਦੀ ਬਾਰਿਸ਼ ਪੈ ਰਹੀ ਹੈ, ਜਿਹੜਾ ਸੇਫ ਕਰ ਸਕਦੇ ਹਾਂ ਅਸੀਂ ਰਿਕਾਰਡ ਉਹ ਸੇਫ ਕੀਤਾ ਹੋਇਆ, ਸਾਰਾ ਸਾਂਭ ਕੇ ਰੱਖਿਆ ਹੋਇਆ ਤਰਪਾਲ ਵਗੈਰਾ ਪਾ ਕੇ। ਪਰ ਜਿਹੜੀ ਥਾਣੇ ਦੀ ਬਿਲਡਿੰਗ ਹੈ ਉਹ ਜਿਹੜੀ ਹੈ ਜ਼ਰੂਰੀ ਹੈ ਕਿ ਜਿਹੜੀ ਇਹ ਮੁਹੱਈਆ ਕਰਾਈ ਜਾਵੇ ਥਾਣਾ ਸਿਟੀ ਸਾਊਥ ਨੂੰ।
ਸਰ, ਪਤਾ ਲੱਗਿਆ ਕੁਝ ਸਮਾਂ ਪਹਿਲਾਂ ਦਾ ਇਹ ਅਨਸੇਫ ਆ ਜਿਹੜੀ ਬਿਲਡਿੰਗ ਆ ਉਹ ਕੀਤੀ ਗਈ ਆ, ਅਮ ਜਿਹੜਾ ਬੋਰਡ ਵੀ ਲਾਇਆ ਗਿਆ ਵਿਭਾਗ ਵੱਲੋਂ ਕਿ ਅਨਸੇਫ ਬਿਲਡਿੰਗ ਆ, ਫਿਰ ਵੀ ਅਮ ਮੁਲਾਜ਼ਮਾਂ ਜਿਹੜੀ ਜਾਨ ਜੋਖਮ 'ਚ ਪਾ ਕੇ ਜਿਹੜੇ ਬੈਠੇ।
ਦੇਖੋ ਜੀ, ਪੁਲਿਸ ਮੁਲਾਜ਼ਮ ਨੇ ਤਾਂ ਡਿਊਟੀ ਕਰਨੀ ਹੈ ਆਪਣੀ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ, ਆਪਦੀ ਡਿਊਟੀ ਸਮੇਂ ਸਿਰ ਆ ਕੇ ਜਾ ਕੇ ਅਤੇ ਡਿਊਟੀ ਪ੍ਰਤੀ ਅਸੀਂ ਆਪਦੇ ਮਤਲਬ ਵਚਨਬੱਧ ਹਾਂ ਕਿ ਅਸੀਂ ਡਿਊਟੀ ਆਪਣੀ ਕਰਨੀ ਹੈ। ਪਰ ਇਹ ਜਿਹੜੀ ਬਿਲਡਿੰਗ ਦਾ ਜੇਕਰ ਸਰਕਾਰ ਵੱਲੋਂ ਕੋਈ ਹੱਲ ਕੀਤਾ ਜਾਂਦਾ ਤਾਂ ਬਹੁਤ ਵਧੀਆ ਹੋਊਗਾ। ਮੈਨੂੰ ਇੰਨਾ ਪਤਾ ਕਿ ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਮਤਲਬ ਕਿ ਆਲਰੇਡੀ ਲਿਖ ਕੇ ਡੀ ਸੀ ਸਾਹਿਬ ਨੂੰ ਵੀ ਭੇਜਿਆ ਗਿਆ ਕਿ ਥਾਣਾ ਸਿਟੀ ਸਾਊਥ ਲਈ ਜਿਹੜੀ ਇਹ ਬਿਲਡਿੰਗ ਹੈ ਸਾਨੂੰ ਕੋਈ ਹੋਰ ਮੁਹੱਈਆ ਕਰਾਈ ਜਾਏ, ਕਿਉਂਕਿ ਇਹਦੀ ਖਸਤਾ ਹਾਲਤ ਹੈ, ਕਿਸੇ ਟਾਈਮ ਵੀ ਜਿਹੜਾ ਕੋਈ ਕਿਸੇ ਮੁਲਾਜ਼ਮ ਦਾ ਜਾਂ ਪਬਲਿਕ ਦਾ, ਆਈ ਗਈ ਪਬਲਿਕ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ।
ਸਰ, ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹ ਇਸੇ ਤਰ੍ਹਾਂ ਹੀ ਬਿਲਡਿੰਗ, ਪਰ ਕਈ ਵਾਰ ਲਿਖ ਕੇ ਵੀ ਦਿੱਤਾ, ਖਬਰਾਂ ਵੀ ਨਸ਼ਰ ਹੋਈਆਂ, ਪਰ ਅਮ, ਹਜੇ ਤੱਕ ਇਹਦੀ ਸੁਣਵਾਈ ਨਹੀਂ। ਲੱਗਦਾ ਕਿ ਆਉਣ ਵਾਲੇ ਸਮੇਂ 'ਚ ਬਣਨੀ ਚਾਹੀਦੀ।
ਹਾਂਜੀ, ਜ਼ਰੂਰ ਚਾਹੀਦਾ ਹੈ ਕਿ ਜ਼ਰੂਰ ਬਣੇ ਬਿਲਡਿੰਗ, ਕਿਉਂਕਿ ਥਾਣੇ ਦੇ ਵਿੱਚ ਜਿੱਦਾਂ ਜਿੱਦਾਂ ਹੁਣ ਨਵੇਂ ਨਵੇਂ ਐਡਵਾਂਸ ਟੈਕਨੀਕਸ ਆ ਰਹੀਆਂ ਜਾਂ ਕੱਲ੍ਹ ਨੂੰ ਮਤਲਬ ਕਿ ਪੁਲਿਸ ਨੇ ਵੀ ਉਸ ਤਰੀਕੇ ਨਾਲ ਐਡਵਾਂਸ ਹੋਣਾ ਅਤੇ ਜਿਹੜੀ ਛੱਤ ਵਗੈਰਾ ਉਹਦੀ ਬਹੁਤ ਖਸਤਾ ਹਾਲਤ ਹੋਣ ਕਰਕੇ ਇਹ ਜਿਹੜੀ ਬਿਲਡਿੰਗ ਹੈ ਸਾਨੂੰ ਮੁਹੱਈਆ ਕਰਾਉਣੀ ਜ਼ਰੂਰੀ ਹੈ।
ਸਰ, ਰਿਪੜ ਵੀ ਡਿੱਗ ਰਿਹਾ ਕਈ ਥਾਵਾਂ ਤੋਂ ਤਾਂ, ਜਿਵੇਂ ਐਸ ਐਚ ਓ ਸਾਹਿਬ ਦਾ ਕਮਰਾ ਦੇਖਿਆ ਕਿ ਸਰੀਏ ਨਿਕਲੇ ਪਏ ਆ, ਇੱਟਾਂ ਲਮਕੀ ਜਾ ਰਹੀਆਂ। ਸਰ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਰਾਤ ਨੂੰ ਇੱਥੇ ਜਿਹੜਾ ਨਾਈਟ ਮੁਨਸ਼ੀ ਹੁੰਦਾ ਜਾਂ ਡਿਊਟੀ ਅਫਸਰ ਇੱਥੇ ਰਾਤ ਪੈਂਦਾ, ਉਹ ਕਈ ਵਾਰੀ ਮੈਂ ਵੀ ਸੁਣਿਆ ਕਿ ਉੱਪਰੋਂ ਜਿਹੜੇ ਆ ਢੇਲੇ ਡਿੱਗਦੇ ਆ ਥੱਲੇ ਸੀਮਟ ਦੇ, ਅਤੇ ਉਹ ਬਸ ਰੱਬ ਦੇ ਆਸਰੇ ਜਿਹੜਾ ਚੱਲ ਰਿਹਾ ਫਿਲਹਾਲ ਥਾਣਾ।
ਬਿਲਕੁਲ, ਜਿਹੜੇ ਮੁਲਾਜ਼ਮਾਂ ਦਾ ਕਹਿਣਾ ਕਿ ਡਿਊਟੀ ਕਰਨਾ ਸਾਡਾ ਫਰਜ਼ ਆ ਤੇ ਡਿਊਟੀ ਭਲਾ ਸਾਨੂੰ ਪਾਣੀ 'ਚ ਬਹਿ ਕੇ ਵੀ ਕਿਉਂ ਨਾ ਕਰਨੀ ਪਵੇ, ਉਹ ਅਸੀਂ ਕਰਨੀ ਹੀ ਕਰਨੀ ਆ। ਪਰ ਕਿਤੇ ਨਾ ਕਿਤੇ ਜਿਹੜਾ ਇਹ ਥਾਣਾ ਜਿਹੜਾ, ਇੱਕ ਵਾਰ ਫਿਰ ਤਸਵੀਰਾਂ ਦੇਖ ਸਕਦੇ ਹੋ ਥਾਣੇ ਦੀਆਂ ਕਿ ਜਿਹੜਾ ਇਹ ਐਸ ਐਚ ਓ ਸਾਹਿਬ ਦਾ ਕਮਰਾ ਦੇਖ ਸਕਦੇ ਹੋ, ਖਲੇਪੜ ਜਿਹੜੇ ਲਹਿ ਕੇ ਡਿੱਗ ਚੁੱਕੇ ਨੇ, ਪਹਿਲਾਂ ਕਈ ਵਾਰ ਜਿਹੜੇ ਡਿੱਗੇ ਨੇ ਤੇ ਹੁਣ ਸਰੀਆ ਜਿਹੜਾ ਵਿੱਚੋਂ ਦਿਖ ਰਿਹਾ, ਅੱਧੀਆਂ ਅੱਧੀਆਂ ਇੱਟਾਂ ਵੀ ਟੁੱਟ ਕੇ ਡਿੱਗੀਆਂ ਹੋਈਆਂ ਤੇ ਥੱਲੇ ਜਿਹੜਾ ਪਾਣੀ ਆ ਉਹ ਵੀ ਜਿਹੜਾ ਐਸ ਐਚ ਓ ਸਾਹਿਬ ਦੇ ਕਮਰੇ ਦੇ ਵਿੱਚ ਜਿਹੜਾ ਆਇਆ ਵਾ, ਉਹ ਜਿਹੜੀ ਛੱਤ ਆ ਚੋਂ ਕੇ ਜਿਹੜੇ ਥੱਲੇ ਪਾਣੀ ਆਇਆ ਵਾ। ਤੇ ਹੋਰ ਵੀ ਜਿਹੜੇ ਤੁਹਾਨੂੰ ਇਸ ਥਾਣੇ ਦੇ ਕਮਰੇ ਆ ਉਹ ਵੀ ਦਿਖਾਵਾਂਗੇ, ਜਿੱਥੇ ਕੀਮਤੀ ਜਿਹੜਾ ਰਿਕਾਰਡ ਆ ਵਿਭਾਗ ਵੱਲੋਂ ਜਿਹੜਾ ਰੱਖਿਆ ਗਿਆ, ਜਿਹੜਾ ਵੱਖ-ਵੱਖ ਪਰਚਿਆਂ ਦੇ ਨਾਲ ਰਿਲੇਟਡ ਜਿਹੜਾ ਰਿਕਾਰਡ ਆ ਉਹ ਵੀ ਇਸ ਥਾਣੇ ਦੇ ਵਿੱਚ ਆ। ਪਰ ਬਾਰਿਸ਼ ਹੋਣ ਕਾਰਨ, ਥੋੜ੍ਹੀ ਜਿਹੀ ਬਾਰਿਸ਼ ਹੋਈ ਆ, ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪਾਣੀ ਆ ਜਿਹੜਾ ਪੂਰੀ ਤਰ੍ਹਾਂ ਨਾਲ ਥਾਣੇ ਦੇ ਵਿੱਚ ਜਿਹੜਾ ਅੰਦਰ ਦਾਖਲ ਹੋ ਜਾਂਦਾ। ਜਿਹੜੀ ਬਿਲਡਿੰਗ ਆ ਉਹ ਥਾਂ ਥਾਂ ਤੋਂ ਚੋਈ ਜਾ ਰਹੀ ਆ। ਜਿਹੜੇ ਅਧਿਕਾਰੀ ਆ, ਅਧਿਕਾਰੀਆਂ ਦਾ ਕਹਿਣਾ ਕਿ ਜਾਨ ਜ਼ਰੂਰ ਜੋਖਮ 'ਚ ਪਾ ਕੇ ਕੰਮ ਕਰਨਾ ਪੈ ਰਿਹਾ, ਪਰ ਉਹਨਾਂ ਦੀ ਡਿਊਟੀ ਬਣਦੀ ਆ, ਉਹਨਾਂ ਦਾ ਫਰਜ਼ ਬਣਦਾ ਕਿ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਸੁਣੀਆਂ ਜਾਣ। ਤੇ ਹੁਣ ਅਸੀਂ ਇਹ ਦੂਸਰਾ ਕਮਰਾ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਜਿੱਥੇ ਰਿਕਾਰਡ ਪਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿੱਥੇ ਮੁਨਸ਼ੀ ਸਾਹਿਬ ਬੈਠਦੇ ਨੇ, ਉਹ ਕਮਰੇ ਦੇ ਵੀ ਤੁਹਾਨੂੰ ਹਾਲਾਤ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਜਿਹੜਾ ਛੱਤ ਆ ਉਹਦੀ ਵੀ ਜਿਹੜੀ ਛੱਤ ਆ ਜਿਹੜੀ ਪੂਰੀ ਤਰ੍ਹਾਂ ਨਾਲ ਜਿਹੜੀ ਖਰਾਬ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਛੱਤ ਆ, ਇਹ ਵੀ ਛੱਤ ਜਿਹੜੀ ਜਿੱਥੇ ਕੀਮਤੀ ਜਿਹੜਾ ਰਿਕਾਰਡ ਆ ਜਿਹੜਾ ਉਹ ਪਿਆ, ਪਰ ਛੱਤ ਆ ਸਰੀਏ ਜਿਹੜੇ ਥੱਲੇ ਨੂੰ ਲੁੰਕ ਰਹੇ ਨੇ। ਜਿਹੜੀ ਹਾਲਤ ਆ ਜਿਹੜੀ ਇਮਾਰਤ ਦੀ ਉਹ ਤਰਸਯੋਗ ਹਾਲਤ ਆ ਜਿਹੜੀ ਦੇਖਣ ਨੂੰ ਮਿਲ ਰਹੀ ਆ। ਤੇ ਇਸ ਬਿਲਡਿੰਗ ਦੇ ਵਿੱਚ ਜਿਹੜਾ ਕਾਫੀ ਜਿਹੜਾ ਰਿਕਾਰਡ ਆ ਉਹ ਪਿਆ, ਬਾਰਿਸ਼ ਹੋਣ ਕਾਰਨ ਜਿਹੜਾ ਜਿਹੜਾ ਚੋਂ ਵੀ ਰਿਹਾ ਥਾਵਾਂ ਤੋਂ। ਸਰ, ਕਾਫੀ ਤਰਸਯੋਗ ਹਾਲਤ ਆ, ਕਾਫੀ ਰਿਕਾਰਡ ਪਿਆ ਬਿਲਡਿੰਗ ਦੇ, ਕਈ ਕਮਰਿਆਂ 'ਚ ਪਾਣੀ ਵੀ ਖੜ੍ਹਾ।
ਅਸੀਂ ਅਸੀਂ ਇਹਦੇ ਤੋਂ ਉੱਤੇ ਵੈਸੇ ਤਰਪਾਲ ਪਾਈ ਹੋਈ ਹੈ ਜੀ, ਸਾਡਾ ਕਮਰਾ ਸੇਫ ਆ ਤਕਰੀਬਨ। ਜਿੱਥੇ ਜਿੰਨਾ ਵੀ ਅਸੀਂ ਰਿਕਾਰਡ ਰੱਖਿਆ ਸਾਡਾ ਸਾਰਾ ਮਤਲਬ ਤਰਪਾਲ ਪਾ ਕੇ ਆਪਦੇ ਤੌਰ 'ਤੇ ਅਸੀਂ ਸਾਂਭਿਆ ਹੋਇਆ ਰਿਕਾਰਡ।
ਸਰ, ਪਿਛਲੇ ਲੰਬੇ ਸਮੇਂ ਤੋਂ ਤਰਸਯੋਗ ਹਾਲਤ, ਲੱਗਦਾ ਕਿ ਇਹਨੂੰ ਬਣਨਾ ਚਾਹੀਦਾ ਨਵੀਂ ਇਮਾਰਤ?
ਨਹੀਂ, ਬਣਨਾ ਚਾਹੀਦਾ। ਇਸ ਬਾਬਤ ਸਾਡੇ ਚੱਲਦੇ ਪਏ ਨੇ, ਅਫਸਰਾਂ ਦੀ ਚੱਲਦੀ ਪਈ ਹੈ ਗੱਲਬਾਤ, ਕੋਈ ਹੋਰ ਜਿਵੇਂ ਕੋਈ ਬਿਲਡਿੰਗ ਲੈਣ ਦੀ।
ਸਰ, ਪੇਪਰ ਵੀ ਇੱਥੋਂ ਡਿੱਗਦੇ ਹੋਣਗੇ, ਦੇਖਣ ਦੇ ਵਿੱਚ ਸਰੀਏ ਨਿਕਲੇ,
ਕਿਤੇ ਕਿਤੇ ਡਿੱਗਦੇ ਨੇ ਜੀ, ਹਾਂ, ਇਸੇ ਕਰਕੇ ਸਰੀਏ ਇਹਨਾਂ ਦੇ ਨਿਕਲੇ ਨੇ।
ਮੁਲਾਜ਼ਮਾਂ ਵੀ ਸਹਿਮ ਦੇ ਮੌਤ ਹੁੰਦੇ ਜਦੋਂ ਡਿੱਗਦੇ ਆ ਜੀ।
ਨਹੀਂ, ਕੋਈ ਨਹੀਂ, ਵੈਸੇ ਐਡੀ ਕੋਈ ਗੱਲ ਨਹੀਂ ਗੀ, ਬਿਲਡਿੰਗ ਖੜ੍ਹੀ ਹੋਈ ਹੈ, ਗਾਡਰ ਪਏ ਹੋਏ ਨੇ।
ਬਿਲਕੁਲ, ਇੱਕ ਵਾਰ ਫਿਰ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਰਿਕਾਰਡ ਪਿਆ, ਉਹ ਮੁਲਾਜ਼ਮਾਂ ਦਾ ਕਹਿਣਾ ਕਿ ਉੱਪਰ ਅਸੀਂ ਤਲ ਤਰਪਾਲ ਪਾਈ ਵੀ ਆ, ਪਰ ਰਿਕਾਰਡ ਨੂੰ ਬਚਾਉਣ ਵਾਸਤੇ ਜ਼ਰੂਰ ਉਪਰਾਲੇ ਕੀਤੇ ਗਏ ਨੇ। ਪਰ ਜਿਹੜਾ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਥਾਣੇ ਆ, ਜਿਸ ਤਰ੍ਹਾਂ ਦੂਸਰੇ ਥਾਣੇ ਆ, ਉਸ ਤਰ੍ਹਾਂ ਇਸ ਥਾਣੇ ਵੱਲ ਵੀ ਜਿਹੜਾ ਧਿਆਨ ਦਿੱਤਾ ਜਾਵੇ ਤੇ ਇਸ ਇਮਾਰਤ ਨੂੰ ਵੀ ਕਿਸੇ ਜਗ੍ਹਾ 'ਤੇ ਜਿਹੜਾ ਨਵੇਂ ਸਿਰੇ ਤੋਂ ਜਿਹੜਾ ਬਣਾਇਆ ਜਾਵੇ, ਤਾਂ ਜੋ ਜਿਹੜੇ ਮੁਲਾਜ਼ਮ ਨੇ ਉਹ ਵੀ ਵਧੀਆ ਤਰੀਕੇ ਨਾਲ ਡਿਊਟੀ ਕਰ ਸਕਣ ਤੇ ਜਿਹੜੇ ਮੁਸ਼ਕਲਾਂ ਲੈ ਕੇ ਆਉਂਦੇ ਨੇ ਉਹ ਵੀ ਲੋਕ ਜਿਹੜੀਆਂ ਆਪਣੀਆਂ ਮੁਸ਼ਕਲਾਂ ਵਧੀਆ ਤਰੀਕੇ ਨਾਲ ਹੱਲ ਕਰਵਾ ਸਕਣ। ਕੈਮਰਾਮੈਨ ਨਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC News, Moga.